ਠੀਕ ਹੈ ਜਨਾਬ। ਚਲੋ ਇਧਰ ਰੱਖੋ, ਇਧਰ।
ਜੀ, ਅੱਜ ਕਿਸ਼ਨਗੜ੍ਹ ਦਾ ਡੋਰ ਟੂ ਡੋਰ ਕੀਤਾ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਤੁਹਾਨੂੰ?
ਆਓ ਪਹਿਲੋਂ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਾਰਡ ਨੰਬਰ ਛਿਆਲੀ ਦੇ ਕਿਸ਼ਨਗੜ੍ਹ ਕਲੋਨੀ ਦੇ ਵਿੱਚ ਆਪਾਂ ਡੋਰ ਟੂ ਡੋਰ ਕੀਤਾ ਸੀ। ਬਿਨਾਂ ਦੱਸੇ ਕਹਿ ਸਕਦੇ ਹੋ, ਪਰ ਫਿਰ ਵੀ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਲੋਨੀ ਵਾਸੀਆਂ ਦਾ, ਜਿਨ੍ਹਾਂ ਨੇ ਬੇਇੰਤਹਾ ਪਿਆਰ ਬਖਸ਼ਿਆ, ਸਵਾਗਤ ਬਹੁਤ ਵਧੀਆ ਜ਼ੋਰਦਾਰ ਤਰੀਕੇ ਨਾਲ ਕੀਤਾ, ਸੋਚ ਤੋਂ ਕਈ ਗੁਣਾ ਪਰੇ। ਜਿਵੇਂ ਕਿ ਆਪ ਸਭ ਨੂੰ ਪਤਾ ਕਿ ਕੱਲ੍ਹ ਪ੍ਰਚਾਰ ਦਾ ਆਖਰੀ ਦਿਨ ਹੈ, ਸੋ ਅਸੀਂ ਇੱਕ ਦਿਨ ਪਹਿਲਾਂ ਹੀ ਸੋਚਿਆ ਸੀ ਕਿ ਪ੍ਰਚਾਰ ਤੋਂ ਇੱਕ ਦਿਨ ਪਹਿਲਾਂ ਹੀ ਕਿਸ਼ਨਗੜ੍ਹ ਕਲੋਨੀ ਕਰਨੀ ਆ। ਸੋ ਸਾਡੀ ਸੋਚ ਤੋਂ ਕਈ ਗੁਣਾ ਬਿਹਤਰ ਜਿਹੜਾ ਵਾ ਉਹ ਰਿਸਪੌਂਸ, ਲੋਕ ਪੂਰੀ ਤਰ੍ਹਾਂ ਮਨ ਬਣਾ ਚੁੱਕੇ ਆ ਕਾਂਗਰਸ ਪਾਰਟੀ ਦਾ ਮੇਅਰ ਬਣਾਉਣ ਦਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਅੰਮ੍ਰਿਤਸਰ ਸਾਹਿਬ ਤੋਂ ਕਾਂਗਰਸ ਪਾਰਟੀ ਦਾ ਮੇਅਰ ਹੋਏਗਾ ਅਤੇ ਵਾਰਡ ਨੰਬਰ ਛਿਆਲੀ ਤੋਂ ਕੌਂਸਲਰ ਦੀ ਟਿਕਟ ਜਿਹੜੀ ਜਿੱਤ ਕੇ ਆਪਾਂ ਬੁਲਾਰੀਆ ਸਾਹਿਬ ਦੀ ਝੋਲੀ ਪਾਵਾਂਗੇ।
ਆਮ ਆਦਮੀ ਪਾਰਟੀ ਤੇ ਬੀਜੇਪੀ ਦੇ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਕਿਸ ਤਰ੍ਹਾਂ ਦੇਖਦੇ ਤੁਸੀਂ?
ਦੇਖੋ ਜੀ, ਗੱਲ ਕਰ ਲਈਏ ਸ਼੍ਰੋਮਣੀ ਅਕਾਲੀ ਦਲ ਦੀ, ਅਤੇ ਸ਼੍ਰੋਮਣੀ ਅਕਾਲੀ ਦਲ ਇੱਕ ਪੰਥਕ ਅਪ ਮਖੌਟਾ ਪਾ ਕੇ ਜਿਹੜਾ ਇਹਨਾਂ ਨੇ ਅੱਜ ਤੱਕ ਰਾਜ ਕੀਤਾ, ਪੰਥਕ ਧਿਰ ਸੀਗੀ ਸ਼੍ਰੋਮਣੀ ਅਕਾਲੀ ਦਲ, ਬਟ ਬਾਦਲ ਪਰਿਵਾਰ ਨੇ ਇਸ ਪੰਥਕ ਧਿਰ ਦਾ ਇੱਕ ਬੇੜਾ ਗਰਕ ਕਰਤਾ ਇਸ ਸੰਸਥਾ ਦਾ। ਇਹਨਾਂ ਨੇ ਬਾਦਲ, ਜਦੋਂ ਦੀ ਬਾਦਲ ਪਰਿਵਾਰ ਦੇ ਹੱਥ ਸ਼੍ਰੋਮਣੀ ਅਕਾਲੀ ਦਲ ਦੀ ਵਾਗਡੋਰ ਆਈ ਹੈ, ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਦੇ ਹੱਥ ਆਈ ਹੈ, ਇਹਨਾਂ ਨੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਭੱਠਾ ਬਿਠਾ ਤਾ। ਹੁਣ ਆਪਾਂ ਗੱਲ ਕਰ ਲਈਏ ਬੀਜੇਪੀ ਦੀ, ਸੋ ਬੀਜੇਪੀ ਦਾ ਜਿਹੜਾ ਕੈਂਡੀਡੇਟ ਸਾਡੀ ਵਾਰਡ 'ਚ ਬੀਜੇਪੀ ਨੇ ਦਿੱਤੀ ਆ, ਉਹ ਤੁਸੀਂ ਇਹ ਦੇਖੋ ਕਿ ਬੀਜੇਪੀ ਨੇ ਆਲਰੇਡੀ ਇੱਕ ਟਿਕਟ ਅਨਾਊਂਸ ਕਰਤੀ ਸੀ ਵਾਰਡ ਨੰਬਰ ਛਿਆਲੀ ਤੋਂ, ਉਹਦੀ ਟਿਕਟ ਕੱਟ ਕੇ ਸ਼ੇਰੀ ਘਿਓ ਵਾਲਾ ਮੇਰਾ ਵੀਰ ਉਹਨੂੰ ਦਿੱਤੀ ਹੈ। ਸੋ ਮੈਂ ਬੜਾ ਹੈਰਾਨ ਹੈ ਕਿ ਸ਼ੇਰੀ ਘਿਓ ਵਾਲਾ ਇੱਕ ਘੰਟਾ ਪਹਿਲੋਂ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਸੀ, ਇੱਕ ਘੰਟੇ ਬਾਅਦ ਅਜਿਹਾ ਕੀ ਹੋ ਗਿਆ ਕਿ ਜੋ ਉਹ ਬੀਜੇਪੀ ਦਾ ਕੈਂਡੀਡੇਟ ਹੋ ਗਿਆ? ਉਸ ਮੇਰੇ ਵੀਰ ਨੇ ਚੌਥੀ ਕਿ ਪੰਜਵੀਂ ਪਾਰਟੀ ਬਦਲ ਲਈ ਹੈ। ਸੋ ਮੈਨੂੰ ਤਾਂ ਇਹ ਡਰ ਹੈ ਕਿਤੇ ਹੋਰ ਜੇ ਕੋਈ ਪਾਰਟੀ ਰਹਿ ਗਈ ਆ, ਬਸ ਉਹਦੇ 'ਚ ਜਾਣਾ ਰਹਿ ਗਿਆ ਉਸ ਵੀਰ ਦਾ। ਸੋ ਮੈਂ ਉਸ ਵੀਰ ਨੂੰ ਵੀ ਕਹਾਂਗਾ ਕਿ ਮੇਰੇ ਵੀਰ, ਪਾਰਟੀਆਂ ਨਹੀਂ ਬਦਲੀ ਦੀਆਂ, ਇੱਕ ਧੜੇ ਦੇ ਨਾਲ, ਇੱਕ ਜੀਅ ਦੇ ਨਾਲ, ਇੱਕ ਵਿਅਕਤੀ ਦੇ ਨਾਲ ਖੜ੍ਹੇ ਹੋਈਦਾ। ਪਾਰਟੀ ਬੜੀ ਵਿਸ਼ੇਸ਼ ਹੁੰਦੀ ਹੈ, ਪਾਰਟੀ 'ਚ ਬੜੀ ਤਾਕਤ ਹੁੰਦੀ ਹੈ। ਹੁਣ ਗੱਲ ਕਰ ਲਈਏ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੀ। ਆਮ ਆਦਮੀ ਪਾਰਟੀ ਤੋਂ ਮੈਂ ਇਹ ਹੈਰਾਨ ਹਾਂ ਕਿ ਮੌਜੂਦਾ ਸਰਕਾਰ ਹੋਵੇ, ਢਾਈ ਤਿੰਨ ਸਾਲ ਸਰਕਾਰ ਬਣੀ ਨੂੰ ਹੋ ਗਏ ਹੁਣ, ਸੋ ਉਸ ਦੇ ਬਾਵਜੂਦ ਜਿਹੜੇ ਇੱਥੇ ਮਿਹਨਤ ਕਰ ਰਹੇ ਹੋਣ ਕੈਂਡੀਡੇਟ, ਉਹਨਾਂ ਨੂੰ ਕੈਪੇਬਲ ਨਾ ਸਮਝਦੇ ਹੋਏ ਆਮ ਆਦਮੀ ਪਾਰਟੀ ਨੇ ਪੈਰਾਸ਼ੂਟ ਰਾਹੀਂ ਇੱਕ ਕੈਂਡੀਡੇਟ ਜਿਹੜਾ ਉਹ ਉਤਾਰਿਆ ਪੈਰਾਸ਼ੂਟ ਰਾਹੀਂ। ਸੋ ਇਹਦਾ ਮਤਲਬ ਆਮ ਆਦਮੀ ਪਾਰਟੀ ਨੂੰ ਜਿਹੜੇ ਇੱਥੇ ਵਰਕ ਕਰ ਰਹੇ ਸੀ ਵਾਰਡ ਨੰਬਰ ਛਿਆਲੀ 'ਤੇ, ਉਹਨਾਂ ਵਿੱਚੋਂ ਕੋਈ ਕੈਪੇਬਲ ਨਹੀਂ ਲੱਭਿਆ, ਜਿਹਦੇ ਲਈ ਉਹਨਾਂ ਨੇ ਬਾਹਰੋਂ ਕੈਂਡੀਡੇਟ ਲਿਆਉਣਾ ਸਹੀ ਸਮਝਿਆ। ਸੋ ਲੋਕੀ ਬੜੇ ਸਿਆਣੇ ਹੋ ਗਏ ਨੇ, ਲੋਕੀ ਪੈਰਾਸ਼ੂਟ ਰਾਹੀਂ ਆਏ ਹੋਏ ਕੈਂਡੀਡੇਟ ਨੂੰ ਮੂੰਹ ਨਹੀਂ ਲਾਉਣਗੇ। ਸੋ ਮੈਂ ਲੋਕਾਂ ਦੇ ਅੱਗੇ ਵੀ ਬੇਨਤੀ ਕਰਦਾ, ਮੈਂ ਤੁਹਾਡੀ ਆਪਣੀ ਵਾਰਡ ਦਾ ਜੰਮਪਲ ਹਾਂ, ਇੱਥੇ ਹੀ ਇਹਨਾਂ ਗਲੀਆਂ ਬਾਜ਼ਾਰਾਂ 'ਚ ਹੀ ਬਚਪਨ ਨਿਕਲਿਆ। ਸੋ ਮੈਂ ਬੇਨਤੀ ਕਰਾਂਗਾ, ਦਾਸ ਨਵਪ੍ਰੀਤ ਸਿੰਘ ਨਵੀ ਜੌੜਾ, ਕੈਂਡੀਡੇਟ ਕਾਂਗਰਸ ਪਾਰਟੀ ਵੱਲੋਂ, ਚੋਣ ਨਿਸ਼ਾਨ ਹੱਥ, ਇੱਕੀ ਦਸੰਬਰ ਨੂੰ ਹੱਥ 'ਤੇ ਮੋਹਰਾਂ ਲਾ ਕੇ ਮੈਨੂੰ ਕਾਮਯਾਬ ਕਰੋ, ਤਾਂ ਕਿ ਮੈਂ ਵਾਰਡ ਨੰਬਰ ਛਿਆਲੀ, ਜੋ ਗੁਰੂ ਘਰ ਨਾਲ ਸੰਬੰਧਿਤ ਵਾਰਡ ਹੈ, ਉਸ ਵਾਰਡ ਦੀ ਨੁਹਾਰ ਬਦਲ ਸਕਾਂ।
ਅੱਜ ਪੰਜਾਬ ਦੇ ਸੀਐਮ ਖੁਦ ਇੱਥੇ ਰੋਡ ਸ਼ੋਅ ਕਰਨ ਆਏ ਨੇ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋ? ਉਹਨਾਂ ਦਾ ਤਿੰਨ ਸਾਲ ਦਾ ਉਹ ਨਾਅਰਾ ਵਾ ਕਿ ਅਸੀਂ ਸਾਡੀ ਸਰਕਾਰ ਜੋ ਵੀ ਬਣੀ ਆ ਵੀ ਅਸੀਂ ਭਾਰੀ ਵਿਕਾਸ ਕੀਤਾ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸੋ ਉਹਨਾਂ ਦੇ ਜਿਹੜੇ ਕਹਿਣਾ ਤੇ ਉਹ ਸਿਰਫ ਅਤੇ ਸਿਰਫ ਜੁਮਲੇਬਾਜ਼ੀ ਆ, ਹੋਰ ਕੁਛ ਨਹੀਂ ਆ। ਸੋ ਉਹਨਾਂ ਦੀ ਜੁਮਲੇਬਾਜ਼ੀਆਂ ਦਾ ਮੈਂ ਕੋਈ ਜਵਾਬ ਨਹੀਂ ਦੇਵਾਂਗਾ, ਕਿਉਂਕਿ ਉਹ ਮੇਰੇ ਤੋਂ ਬਹੁਤ ਉਮਰ 'ਚ ਵੀ ਵੱਡੇ ਨੇ, ਸਿਆਸਤ 'ਚ ਵੀ ਵੱਡੇ ਨੇ। ਸੋ ਮੈਂ ਇੱਕ ਸਟੇਟ ਦੇ ਉਹ ਸੀ ਐਮ ਨੇ, ਸੋ ਉਹਨਾਂ ਨੂੰ ਇਹੋ ਜਿਹੀਆਂ ਗੱਲਾਂ ਸ਼ੋਭਿਤ ਨਹੀਂ ਦਿੰਦੀਆਂ। ਝੂਠੇ ਵਾਅਦੇ, ਝੂਠੇ ਗੁੰਮਰਾਹ ਲੋਕਾਂ ਨੂੰ ਕਰਕੇ ਤੇ ਇੱਕ ਵਾਰੀ ਤਾਂ ਆਪਾਂ ਮੂਰਖ ਬਣਾਇਆ ਜਾ ਸਕਦਾ, ਕਿਉਂਕਿ ਇਹਨਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਲੋਕਾਂ ਨੂੰ ਝੂਠੇ ਲਾਰੇ ਲਾ ਕੇ, ਗੁੰਮਰਾਹ ਕਰਕੇ ਸਰਕਾਰ ਬਣਾਈ ਹੈ। ਚਲੋ ਲੋਕਾਂ ਦਾ ਫਤਵਾ ਸਾਡੇ ਸਿਰ ਮੱਥੇ ਸੀਗਾ, ਪਰ ਹੁਣ ਲੋਕੀ ਇਹਨਾਂ ਦੇ ਝੂਠੇ ਲਾਰਿਆਂ 'ਚ ਨਹੀਂ ਆਉਣਗੇ, ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਣਗੇ ਅਤੇ ਇੱਕੀ ਦਸੰਬਰ ਵਾਲੇ ਦਿਨ ਕਾਂਗਰਸ ਪਾਰਟੀ ਦਾ ਕੌਂਸਲਰ ਹਰ ਇੱਕ ਵਾਰਡ ਦੇ ਵਿੱਚੋਂ ਅੰਮ੍ਰਿਤਸਰ ਸਾਹਿਬ ਤੋਂ ਕੀ ਪੂਰੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੇ ਮੇਅਰ ਬਣਨਗੇ।
ਆਪਣੀ ਵਾਰਡ ਦੇ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਤੁਸੀਂ?
ਸੋ ਮੈਂ ਆਪਣੀ ਵਾਰਡ ਦੇ ਵੋਟਰਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਆਪਾਂ ਪਿਛਲੇ ਦਸ ਸਾਲ ਤੋਂ ਸਾਨੂੰ ਸਹੀ ਕੌਂਸਲਰ ਨਹੀਂ ਮਿਲਿਆ। ਪਹਿਲੋਂ ਵੀ ਇੱਦਾਂ ਹੀ ਸੀਗਾ। ਉਸ ਤੋਂ ਬਾਅਦ ਪਿਛਲੇ ਪੰਜ ਸਾਲ ਗੱਲ ਕਰ ਲਈਏ ਤਾਂ ਰਿੰਕੂ ਨਰੂਲਾ ਜੀ, ਉਹ ਵੀ ਪੈਰਾਸ਼ੂਟ ਰਾਹੀਂ ਅਜੀਤ ਨਗਰੋਂ ਆਏ ਸੀ। ਉਹ ਵੀ ਕੌਂਸਲਰ ਆਏ ਇਸੇ ਕਰਕੇ ਸੀ ਕਿ ਉਹਨਾਂ ਨੇ ਆਪਣੇ ਨਾਮ ਦੇ ਮਗਰ ਕੌਂਸਲਰ ਹੀ ਲਿਖਾਉਣਾ ਸੀ। ਸੋ ਉਸ ਤੋਂ ਬਾਅਦ ਉਹ ਵੀ ਨਹੀਂ ਲੱਭੇ, ਲੱਭਣਾ ਇਹਨਾਂ ਨੇ ਵੀ ਨਹੀਂ ਜੇ। ਇਹ ਵੀ ਆਮ ਆਦਮੀ ਪਾਰਟੀ ਵਾਲੇ ਕੈਂਡੀਡੇਟ ਜਿਹੜੇ ਉਹਨਾਂ ਦੇ ਹੀ ਇਲਾਕੇ 'ਚੋਂ ਆਏ ਆ, ਉਹਨਾਂ ਦੇ ਨਾਲ ਅਜੀਤ ਨਗਰੋਂ ਆਏ ਆ। ਤੋ ਬੀਜੇਪੀ ਦਾ ਜਿਹੜਾ ਕੈਂਡੀਡੇਟ ਆ ਸ਼ੇਰੀ ਘਿਓ ਵਾਲਾ, ਉਹਨਾਂ ਦੇ ਨਾਲ ਜਿਹੜੇ ਡਿੰਪੂ ਨਰੂਲਾ ਜੀ ਪ੍ਰਚਾਰ ਕਰ ਰਹੇ, ਉਹ ਵੀ ਰਿੰਕੂ ਨਰੂਲਾ ਜੀ ਦੇ ਸਗੇ ਬ੍ਰਦਰ ਨੇ। ਸੋ ਇਹ ਇੱਕੋ ਹੀ ਕੁਐਸਚਨ ਹੈ, ਇੱਕੋ ਹੀ ਸਿੱਕੇ ਦੇ ਦੋਵੇਂ ਪਹਿਲੂ ਨੇ। ਸੋ ਮੈਂ ਸਤਰਕ ਕਰਨਾ ਚਾਹੁੰਦਾ ਵਾਰਡ ਵਾਸੀਆਂ ਨੂੰ ਕਿ ਵਾਰਡ ਵਾਸੀਓ, ਬੜਾ ਸੁਨਹਿਰਾ ਮੌਕਾ ਆਓ ਰਲ ਮਿਲ ਕੇ ਕਾਂਗਰਸ ਪਾਰਟੀ ਦਾ ਮੇਅਰ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹੁਣ ਸਰ, ਵਾਰਡ ਨੰਬਰ ਛਿਆਲੀ 'ਚ ਅਹ, ਜਿਹੜੇ ਤੁਹਾਡੇ ਕੋਲ ਲੋਕਾਂ ਨੇ ਉਮੀਦਾਂ ਲਾਈਆਂ ਵਾ, ਆਪਣਾ ਉਹਦੇ ਤੇ ਖਰੇ ਉਤਰੋਗੇ?
ਬਿਲਕੁਲ ਜੀ, ਵਾਰਡ ਵਾਸੀਆਂ ਨੂੰ ਪਤਾ ਕਿ ਪਾਵਰ 'ਚ ਨਾ ਹੁੰਦੇ ਹੋਏ ਵੀ ਨਵਪ੍ਰੀਤ ਸਿੰਘ ਨੇ ਜੋ ਕਿਹਾ ਉਹ ਕਰਕੇ ਵਿਖਾਇਆ। ਗਾਂਹ ਵੀ ਜੋ ਕਵਾਂਗਾ ਉਹ ਕਰਕੇ ਵਿਖਾਵਾਂਗਾ। ਮੈਂ ਸਿਆਸਤ 'ਚ ਸੇਵਾ ਕਰਨ ਲਈ ਆਇਆ, ਬਾਬੇ ਨੇ ਦਿੱਤਾ ਸਭ ਕੁਛ ਆ। ਪੈਸਾ ਕਮਾਉਣ ਜਾਂ ਸ਼ੋਹਰਤ ਕਮਾਉਣ ਨਹੀਂ, ਮੈਂ ਸਿਰਫ ਅਤੇ ਸਿਰਫ ਲੋਕਾਂ ਦੀ ਸੇਵਾ ਕਰਨ ਲਈ ਆਇਆ। ਜਿੱਦਾਂ ਕਿ ਤੁਹਾਨੂੰ ਮੈਂ ਪਹਿਲੋਂ ਦੱਸ ਚੁੱਕਿਆ ਕਿ ਗੁਰੂ ਘਰ ਨਾਲ ਸੰਬੰਧਿਤ ਇਹ ਵਾਰਡ ਹੈ, ਸੋ ਇਸ ਵਾਰਡ ਨੂੰ ਤਾਂ ਸ਼ੀਸ਼ਾ ਬਣਾ ਦੇਣਾ ਚਾਹੀਦਾ।